ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਜ਼ਿਗ ਜ਼ੈਗ ਬਾਰਡਰ ਡਿਜ਼ਾਈਨ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਦੇਖੋ, ਇਸ ਤਰ੍ਹਾਂ ਕਟਾਂ ਬਣੀ ਹੈ, ਕਟਾਂ ਬਣਦੇ ਇਸ ਤਰ੍ਹਾਂ, ਠੀਕ ਹੈ। ਜੇਕਰ ਤੁਸੀਂ ਇਹ ਜਿਹੜਾ ਆਪਣਾ ਡਿਜ਼ਾਈਨ ਹੈ 10 ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਜੇਕਰ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਉਣਾ ਹੈ, ਇਸ ਤਰ੍ਹਾਂ 10 ਸਲਾਈਆਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਉੱਪਰ ਆਪਣਾ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹੋ। ਤੇ ਜੇਕਰ ਤੁਸੀਂ ਬਾਰਡਰ ਚੜਾਈ 'ਚ ਬਣਾਉਣਾ ਤਾਂ ਜਿਵੇਂ ਆਪਾਂ ਚੜਾਈ 'ਚ ਆਪਣੇ ਹਿਸਾਬ ਨਾਲ ਕਰ ਲੈਣਾ ਇਸ ਤਰ੍ਹਾਂ, ਜਿੰਨੀ ਚੜਾਈ ਤੁਹਾਨੂੰ ਚਾਹੀਦੀ ਹੋਊਗੀ। ਜਿਵੇਂ 10 ਸਲਾਈਆਂ, 10 ਸਲਾਈਆਂ, 10 ਸਲਾਈਆਂ, ਇਸ ਤਰ੍ਹਾਂ ਉੱਪਰ ਕੋਈ ਹੋਰ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਸਾਰਾ ਹੀ ਆਪਣਾ ਇਹੀ ਡਿਜ਼ਾਈਨ ਬਣਾਉਣੇ ਆ ਤਾਂ ਇਹ ਡਿਜ਼ਾਈਨ ਵੀ ਜਿਹੜਾ ਬਣ ਕੇ ਬਹੁਤ ਹੀ ਸੋਹਣਾ ਲੱਗਦਾ ਹੈ। ਜੈਕਟ ਤੇ ਬਣਾਓ, ਬੱਚਿਆਂ ਦੀ ਫਰੋਕ ਲਈ ਬਣਾਓ ਜਾਂ ਆਪਣੀ ਜਿਹੜੀ ਆ ਕੁੜਤੀ ਲਈ ਬਣਾਓ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਾਰਾ ਡਿਜ਼ਾਈਨ ਵੀ ਤੁਸੀਂ ਇਹੀ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ ਇਸ ਡਿਜ਼ਾਈਨ ਨੂੰ ਸੈੱਟ ਕਿਵੇਂ ਕਰਨਾ। 10 ਸਲਾਈਆਂ ਦਾ ਡਿਜ਼ਾਈਨ ਹੈ, 10 ਸਲਾਈਆਂ ਮੈਂ ਤੁਹਾਨੂੰ ਕੰਪਲੀਟ ਕਰਕੇ ਦਿਖਾ ਦਿੰਦੀ ਹਾਂ। ਉਲਟੇ ਪਾਸੇ ਤੋਂ ਦੇਖਿਓ, ਇਸ ਤਰ੍ਹਾਂ ਦਿਖਾਈ ਦਿੰਦਾ। ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਉਲਟੀਆਂ ਬਣਦੀਆਂ, ਇਸ ਲਈ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ। 5 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ, ਕਿਉਂਕਿ 5 ਸਲਾਈਆਂ ਤਾਂ ਬਹੁਤ ਹੀ ਜ਼ਿਆਦਾ ਆਸਾਨ, ਉਲਟੇ ਪਾਸੇ ਤੋਂ ਉਲਟੀਆਂ ਬਣਦੀਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, 12 ਦੇ ਮਲਟੀਪਲ 3 ਕੁੰਡੇ ਆਪਾਂ ਵਾਧੂ ਰੱਖ ਲੈਣੇ, ਠੀਕ ਹੈ, ਡਿਜ਼ਾਈਨ ਨੂੰ ਸੈੱਟ ਕਰਨ ਲਈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਦੇਖੋ, ਇਸ ਤਰ੍ਹਾਂ ਦੇ ਕੁੰਡੇ ਹੁੰਦੇ ਆ ਜਿਹੜੇ, ਕੁੰਡੇ ਤੁਸੀਂ ਕਿਸੇ ਤਰ੍ਹਾਂ ਵੀ ਪਾ ਸਕਦੇ ਆ। ਜਿਹੜੀ ਇਸ ਤਰ੍ਹਾਂ ਕੁੰਡੇ ਆਉਂਦੇ ਇਹਨੂੰ ਆਪਾਂ ਸਿੱਧੇ ਪਾਸੇ ਦੀ ਸਿਲਾਈ ਬੋਲ ਦਿੰਦੇ ਆ, ਤੇ ਇੱਧਰਲੀ ਇਸ ਤਰ੍ਹਾਂ ਜਦੋਂ ਕੁੰਡੇ ਆਉਂਦੇ ਆ ਇਹ ਉਲਟੀ ਸਾਈਡ, ਠੀਕ ਹੈ। ਇਸ ਤਰ੍ਹਾਂ ਸਿੱਧੇ ਪਾਸੇ ਤੋਂ ਡਿਜ਼ਾਈਨ ਜਿਹੜਾ ਆਪਣਾ ਸ਼ੁਰੂ ਹੋਊਗਾ। ਕੁੰਡੇ ਪਾਉਣ ਤੋਂ ਬਾਅਦ ਮੈਂ ਇੱਕ ਸਿਲਾਈ ਸਿੱਧੇ ਪਾਸੇ ਤੋਂ, ਇੱਕ ਉਲਟ ਪਾਸੇ ਤੋਂ ਉਲਟੀ ਬਣਾ ਕੇ ਕੰਪਲੀਟ ਕਰ ਲਈ ਹੈ। ਤੁਸੀਂ ਇਹ ਦੋ ਸਿਲਾਈਆਂ ਬਣਾਉਣੀਆਂ ਬਣਾ ਸਕਦੇ, ਨਹੀਂ ਤੁਹਾਡੀ ਆਪਣੀ ਮਰਜ਼ੀ ਹੈ। ਕੁੰਡੇ ਪਾਉਣ ਤੋਂ ਬਾਅਦ ਵੀ ਤੁਸੀਂ ਜਿਹੜਾ ਇਹ ਡਿਜ਼ਾਈਨ ਹੈ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਉਲਟੀ ਲਾਈਨ ਬਣਾਉਣੀ ਹੈ ਇੱਕ ਰਾਈਟ ਸਾਈਡ ਤੋਂ ਰੋਂਗ ਸਾਈਡ ਤੋਂ, ਤਾਂ ਕੁੰਡੇ ਜਿਹੜੇ ਥੋੜ੍ਹੇ ਜਿਹੇ ਲੂਜ਼ ਹੋ ਜਾਂਦੇ ਆ, ਡਿਜ਼ਾਈਨ ਬਣਾਉਣਾ ਆਸਾਨ ਹੋ ਜਾਂਦਾ। ਤਾਂ ਪਹਿਲੀ ਸਿਲਾਈ ਸ਼ੁਰੂ ਹੋਊਗੀ ਰਾਈਟ ਸਾਈਡ ਤੋਂ। ਜਿਹੜਾ ਆਪਣਾ ਇਹ ਡਿਜ਼ਾਈਨ ਆ 12-12 ਕੁੰਡਿਆਂ ਦਾ ਡਿਜ਼ਾਈਨ ਆ, 3 ਕੁੰਡੇ ਆਪਾਂ ਐਕਸਟਰਾ ਲੈਣੇ ਆ, ਠੀਕ ਹੈ। ਜਿਵੇਂ 12 12 12, 3 ਕੁੰਡੇ ਲਾਸਟ ਤੇ ਐਕਸਟਰਾ ਰੱਖਣੀ ਆ ਆਪਾਂ ਡਿਜ਼ਾਈਨ ਸੈੱਟ ਕਰਨ ਲਈ, ਠੀਕ ਹੈ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਲੈਣੇ ਹੋਣਗੇ ਤੁਸੀਂ ਸਾਰੇ ਇਸ ਤਰ੍ਹਾਂ ਲੈਣੇ ਆ। 12 ਕੁੰਡਿਆਂ ਦਾ ਡਿਜ਼ਾਈਨ ਆ, ਤਾਂ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਕਿਉਂਕਿ ਵਾਧੂ ਕੁੰਡਾ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ 12 ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋਊਗਾ। ਇਹ ਕੁੰਡਾ ਸਿੱਧਾ ਇਸ ਤਰ੍ਹਾਂ, ਥ੍ਰੈਡ ਅੱਗੇ ਕਰਨਾ, ਸਿਲਾਈ ਤੇ ਲਪੇਟਣਾ ਇਸ ਤਰ੍ਹਾਂ, ਤੇ 4 ਕੁੰਡੇ ਆਪਾਂ ਬਣਾਉਣੇ ਆ ਉਲਟੇ, 1 2 3 4, ਠੀਕ ਹੈ। 4 ਕੁੰਡੇ ਉਲਟੇ ਬਣਾ ਕੇ 3 ਕੁੰਡਿਆਂ ਦਾ ਇੱਕ ਬਣਾਉਣਾ ਉਲਟਾ।
ਇਸ ਤਰ੍ਹਾਂ, ਠੀਕ ਹੈ। ਫਿਰ 4 ਕੁੰਡੇ ਉਲਟੇ, 1, 2, 3, 4। ਫਿਰ ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ। ਆਪਣੇ ਕੋਲ ਹੁਣ ਇੱਥੇ 2, 4, 6, 8, 10, 12 ਕੁੰਡੇ ਹੋ ਗਏ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਸ਼ੁਰੂ ਕਰਾਂਗੇ ਆਪਾਂ। ਇੱਕ ਕੁੰਡਾ ਸਿੱਧਾ ਬਣਾਇਆ ਸੀ ਪਹਿਲਾਂ ਆਪਾਂ, ਤਾਂ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ 12 ਕੁੰਡਿਆਂ ਵਾਲਾ। ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ 4 ਕੁੰਡੇ ਉਲਟੇ, 1, 2, 3, 4। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ। ਫਿਰ 4 ਕੁੰਡੇ ਉਲਟੇ, 1, 2, 3, 4, ਠੀਕ ਹੈ, ਇਸ ਤਰ੍ਹਾਂ। ਫਿਰ ਇਹ ਥ੍ਰੈਡ ਜਿਹੜਾ ਸਿਲਾਈ ਤੇ ਲਪੇਟ ਕੇ ਅੱਗੇ ਕਰਨਾ ਇਸ ਤਰ੍ਹਾਂ। ਤਾਂ ਆਪਣੇ ਕੋਲ 12 ਕੁੰਡੇ ਹੋ ਗਏ। ਦੁਬਾਰਾ ਡਿਜ਼ਾਈਨ ਸ਼ੁਰੂ ਹੋ ਗਿਆ। ਇੱਕ ਕੁੰਡਾ ਸਿੱਧਾ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ 4 ਕੁੰਡੇ ਉਲਟੇ, 1, 2, 3, 4। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ। ਫਿਰ 4 ਕੁੰਡੇ ਉਲਟੇ, 1, 2, 3, 4, ਠੀਕ ਹੈ। ਇੱਕ ਕੁੰਡਾ ਮੇਰੇ ਕੋਲ ਇੱਥੇ ਘਟਦਾ ਤਾਂ ਮੈਂ ਇਸ ਤਰ੍ਹਾਂ ਪੂਰਾ ਕਰੂੰਗੀ। ਥ੍ਰੈਡ ਅੱਗੇ ਰੱਖਣਾ, ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ। ਦੇਖੋ, ਇੱਥੇ ਤਿੰਨ ਵਾਰ ਡਿਜ਼ਾਈਨ ਰਿਪੀਟ ਹੋ ਗਿਆ ਆਪਣਾ, 12, 12 24, 12 36, ਤਿੰਨ ਕੁੰਡੇ ਵਾਧੂ ਐਕਸਟਰਾ, ਠੀਕ ਹੈ। ਤਿੰਨ ਵਾਰ 12 12 ਕੁੰਡਿਆਂ ਤੇ ਡਿਜ਼ਾਈਨ ਜਿਹੜਾ ਆਪਣਾ ਰਿਪੀਟ ਹੋ ਗਿਆ। ਰੋਂਗ ਸਾਈਡ ਤੋਂ ਸਾਰੀਆਂ ਸਲਾਈਆਂ ਜਿਹੜੀਆਂ ਆਪਾਂ ਇਹਦੀਆਂ ਉਲਟੀਆਂ ਹੀ ਬਣਾਉਣੀਆਂ। 10 ਸਲਾਈਆਂ ਦਾ ਡਿਜ਼ਾਈਨ, 5 ਸਲਾਈਆਂ ਡਿਜ਼ਾਈਨ ਦੀਆਂ ਬਣਦੀਆਂ ਰਾਈਟ ਸਾਈਡ ਤੋਂ, 5 ਸਲਾਈਆਂ ਉਲਟੇ ਪਾਸੇ ਤੋਂ ਉਲਟੀਆਂ ਬਣਦੀਆਂ। ਇਸ ਲਈ ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਸਾਰੀ ਸਿਲਾਈ ਮੈਂ ਰੋਂਗ ਸਾਈਡ ਤੋਂ ਇਸ ਤਰ੍ਹਾਂ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਅੱਗੇ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ 12 ਕੁੰਡਿਆਂ ਵਾਲਾ, ਤਾਂ ਦੋ ਕੁੰਡੇ ਸਿੱਧੇ ਆ ਜਾਣਗੇ, ਇੱਕ ਆਪਣਾ ਇਹ, ਇੱਕ ਇਹ ਜਾਲੀ ਵਾਲਾ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਸਿਲਾਈ ਤੇ ਲਪੇਟ ਕੇ ਹੁਣ ਅੱਗੇ ਕਰਾਂਗੇ, ਜਾਲੀ ਤੇ ਜਾਲੀ ਬਣੂਗੀ ਇਸ ਤਰ੍ਹਾਂ। ਤਿੰਨ ਕੁੰਡੇ ਉਲਟੇ, 1, 2, 3, ਠੀਕ ਹੈ। ਪਹਿਲਾਂ ਆਪਾਂ 4 ਬਣਾਏ ਸੀ ਪਹਿਲੀ ਸਿਲਾਈ 'ਚ, ਹੁਣ ਤਿੰਨ ਕੁੰਡੇ ਉਲਟੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਬਣਾ ਦੇਣਾ।
ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡੇ ਉਲਟੇ, 1, 2, 3, ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ, ਠੀਕ ਹੈ। 12 ਕੁੰਡੇ ਹੋ ਗਏ ਆਪਣੇ। ਦੁਬਾਰਾ ਫਿਰ ਡਿਜ਼ਾਈਨ ਇਹੀ ਆਪਣਾ ਸ਼ੁਰੂ ਹੋਊਗਾ। ਦੋ ਕੁੰਡੇ ਸਿੱਧੇ, 1, 2, ਠੀਕ ਹੈ। ਜਾਲੀ ਤੇ ਜਾਲੀ ਬਣੂਗੀ, ਥ੍ਰੈਡ ਲਪੇਟ ਕੇ ਅੱਗੇ, ਤਿੰਨ ਕੁੰਡੇ ਉਲਟੇ, 1, 2, 3, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣੂਗਾ ਉਲਟਾ, ਠੀਕ ਹੈ, ਇਸ ਤਰ੍ਹਾਂ। ਫਿਰ ਤਿੰਨ ਕੁੰਡੇ ਉਲਟੇ, 1, 2, 3, ਇਸ ਤਰ੍ਹਾਂ। ਥ੍ਰੈਡ ਅੱਗੇ ਰੱਖਾਂਗੇ, ਇੱਕ ਕੁੰਡਾ ਸਿੱਧਾ। 12 ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਕਰਾਂਗੇ। ਦੋ ਕੁੰਡੇ ਸਿੱਧੇ, ਥ੍ਰੈਡ ਲਪੇਟ ਕੇ ਅੱਗੇ ਕਰਾਂਗੇ, ਜਾਲੀ ਤੇ ਜਾਲੀ ਬਣੂਗੀ, ਤਿੰਨ ਕੁੰਡੇ ਉਲਟੇ, 1, 2, 3, ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ, ਇਸ ਤਰ੍ਹਾਂ। ਫਿਰ ਤਿੰਨ ਕੁੰਡੇ ਉਲਟੇ, 1, 2, 3, ਥ੍ਰੈਡ ਅੱਗੇ ਰੱਖਾਂਗੇ ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ ਆ ਗਏ। ਲਾਸਟ ਵਾਲਾ ਸਿੱਧੀ ਸਿਲਾਈ ਹੈ, ਵਾਧੂ ਕੁੰਡਾ ਸਿੱਧਾ ਬਣਾਓ ਚਾਹੇ ਉਲਟਾ, ਠੀਕ ਹੈ। ਸਿੱਧਾ ਹੀ ਬਣਾਵਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ, ਚੌਥੀ ਸਿਲਾਈ ਸਾਰੀ ਉਲਟੀ ਰੋਂਗ ਸਾਈਡ ਤੋਂ। ਡਿਜ਼ਾਈਨ ਦੀ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਪਹਿਲੀ ਸਿਲਾਈ 'ਚ ਆਪਾਂ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਦੂਸਰੀ ਉਲਟੀ, ਤੀਸਰੀ 'ਚ ਦੋ ਸਿੱਧੇ, ਚੌਥੀ ਉਲਟੀ। ਹੁਣ ਪੰਜਵੀਂ ਸਿਲਾਈ 'ਚ ਦੇਖੋ ਆਪਾਂ 1, 2, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਅੱਗੇ ਕਰਾਂਗੇ ਇਸ ਤਰ੍ਹਾਂ ਲਪੇਟ ਕੇ ਸਿਲਾਈ ਤੇ, ਫਿਰ ਆਪਣੇ ਆਉਣਗੇ ਦੋ ਕੁੰਡੇ ਉਲਟੇ, 1, 2, ਫਿਰ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਠੀਕ ਹੈ। ਫਿਰ ਦੋ ਕੁੰਡੇ ਉਲਟੇ, 1, 2, ਥ੍ਰੈਡ ਅੱਗੇ ਹੀ ਰੱਖਾਂਗੇ, ਜਾਲੀ ਤੇ ਜਾਲੀ ਬਣੂਗੀ, ਦੋ ਕੁੰਡੇ ਸਿੱਧੇ। 12 ਕੁੰਡੇ ਆਪਣੇ ਹੋ ਗਏ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੱਧੇ, ਥ੍ਰੈਡ ਲਪੇਟ ਕੇ ਅੱਗੇ, ਦੋ ਕੁੰਡੇ ਉਲਟੇ, ਤਿੰਨ ਦਾ ਇੱਕ, ਦੋ ਉਲਟੇ, ਥ੍ਰੈਡ ਅੱਗੇ, ਦੋ ਸਿੱਧੇ। ਡਿਜ਼ਾਈਨ ਦੁਬਾਰਾ ਫੇਰ ਸ਼ੁਰੂ ਹੋ ਗਿਆ ਇਸ ਤਰ੍ਹਾਂ। ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤਾਂ ਵਿੱਚ ਜਿਹੜੇ ਪੰਜ ਕੁੰਡੇ ਸਿੱਧੇ ਆ ਜਾਂਦੇ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਡਿਜ਼ਾਈਨ ਸ਼ੁਰੂ ਕੀਤਾ, ਤਿੰਨ ਕੁੰਡੇ ਸਿੱਧੇ ਵਿੱਚ ਇਸ ਤਰ੍ਹਾਂ ਪੰਜ ਕੁੰਡੇ ਸਿੱਧੇ ਹੋ ਜਾਂਦੇ ਆ। ਇੱਥੋਂ ਤੱਕ ਆਪਣਾ ਇੱਕ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਥੋਂ ਆਪਣਾ ਡਿਜ਼ਾਈਨ ਦੁਬਾਰਾ ਸ਼ੁਰੂ ਹੋ ਜਾਂਦਾ। ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ, ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ, ਦੋ ਕੁੰਡੇ ਉਲਟੇ, 1, 2, ਫਿਰ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਇਸ ਤਰ੍ਹਾਂ ਉਲਟਾ, ਫਿਰ ਦੋ ਕੁੰਡੇ ਉਲਟੇ, 1, 2, ਇਸ ਤਰ੍ਹਾਂ। ਥ੍ਰੈਡ ਅੱਗੇ ਰੱਖਾਂਗੇ, 1, 2, 3 ਕੁੰਡੇ ਸਿੱਧੇ, ਠੀਕ ਹੈ। ਡਿਜ਼ਾਈਨ ਕੰਪਲੀਟ ਹੋ ਗਿਆ 12 ਕੁੰਡਿਆਂ ਦਾ। ਦੁਬਾਰਾ ਫੇਰ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਸੌਰੀ, ਇੱਥੇ 2 ਕੁੰਡੇ ਸਿੱਧੇ ਬਣਾਉਣੇ ਸੀ ਇਸ ਤਰ੍ਹਾਂ। ਡਿਜ਼ਾਈਨ ਦੁਬਾਰਾ ਸ਼ੁਰੂ ਹੋਊਗਾ। 1, 2, 3 ਕੁੰਡੇ ਸਿੱਧੇ ਆ ਜਾਣਗੇ। 5 ਕੁੰਡੇ ਆਪਣੇ ਇਸ ਤਰ੍ਹਾਂ ਸਿੱਧੇ ਆ ਜਾਂਦੇ। ਥ੍ਰੈਡ ਲਪੇਟ ਕੇ ਅੱਗੇ ਕਰਾਂਗੇ ਇਸ ਤਰ੍ਹਾਂ, 2 ਕੁੰਡੇ ਉਲਟੇ, 1, 2, 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਇਸ ਤਰ੍ਹਾਂ। ਫਿਰ 2 ਕੁੰਡੇ ਆਪਣੇ ਆ ਗਏ ਉਲਟੇ, 1, 2, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ ਰੱਖਾਂਗੇ, 1, 2 ਕੁੰਡੇ ਸਿੱਧੇ ਇਸ ਤਰ੍ਹਾਂ। ਜਿਵੇਂ ਸਟਾਰਟਿੰਗ 'ਚ ਆਪਣਾ ਡਿਜ਼ਾਈਨ ਆਇਆ 3 ਕੁੰਡੇ ਸਿੱਧੇ, ਲਾਸਟ ਤੇ ਉਸੇ ਤਰ੍ਹਾਂ ਹੀ ਆ ਜਾਂਦਾ। ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ ਇਸ ਤਰ੍ਹਾਂ, ਠੀਕ ਹੈ। ਛੇਵੀਂ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਇਹ ਆਪਣੀ ਸੱਤਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਹੁਣ ਆਪਣੇ ਆਉਣਗੇ 4 ਕੁੰਡੇ ਸਿੱਧੇ। ਦੇਖੋ, ਹਰੇਕ ਸਿੱਧੀ ਸਿਲਾਈ ਵਿੱਚ ਸਿੱਧੇ ਕੁੰਡੇ ਵੱਧਦੇ ਜਾਣਗੇ, ਉਲਟੇ ਕੁੰਡੇ ਘਟਦੇ ਜਾਣਗੇ। 4 ਕੁੰਡੇ ਸਿੱਧੇ, ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਇਸ ਤਰ੍ਹਾਂ। ਹੁਣ ਆਪਣਾ ਇੱਕ ਕੁੰਡਾ ਉਲਟਾ ਆਊਗਾ, ਫਿਰ 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਅੱਗੇ ਰੱਖਾਂਗੇ, 1, 2, 3, 2, 4, 6, 8, 10, 12 ਕੁੰਡੇ ਹੋ ਗਏ। 12 ਕੁੰਡਿਆਂ ਦਾ ਡਿਜ਼ਾਈਨ ਕੰਪਲੀਟ ਹੋ ਗਿਆ। ਦੇਖੋ, ਵਾਧੂ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ 2, 4, 4 ਕੁੰਡੇ ਸਿੱਧੇ, ਥ੍ਰੈਡ ਲਪੇਟ ਕੇ ਅੱਗੇ ਇੱਕ ਕੁੰਡਾ ਉਲਟਾ, ਠੀਕ ਹੈ। 3 ਦਾ 1, ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ 3 ਕੁੰਡੇ ਸਿੱਧੇ। ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ ਆਪਣਾ। ਹੁਣ ਇੱਥੋਂ 1, 2, 3, 4 ਕੁੰਡੇ ਸਿੱਧੇ ਆ ਗਏ, ਤਾਂ ਵਿੱਚ 7 ਕੁੰਡੇ ਸਿੱਧੇ ਹੋ ਜਾਂਦੇ, ਠੀਕ ਹੈ। ਥ੍ਰੈਡ ਲਪੇਟ ਕੇ ਅੱਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ, 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ, ਫਿਰ ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਰੱਖਾਂਗੇ ਉਸੇ ਤਰ੍ਹਾਂ, 1, 2, 3 ਕੁੰਡੇ ਸਿੱਧੇ। ਇੱਕ ਡਿਜ਼ਾਈਨ ਕੰਪਲੀਟ ਹੋ ਗਿਆ। ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋਊਗਾ। 1, 2, 3, 4 ਕੁੰਡੇ ਸਿੱਧੇ, ਥ੍ਰੈਡ ਲਪੇਟ ਕੇ ਅੱਗੇ ਇਸ ਤਰ੍ਹਾਂ ਇੱਕ ਕੁੰਡਾ ਉਲਟਾ, 3 ਕੁੰਡਿਆਂ ਦਾ ਇੱਕ ਉਲਟਾ ਇਸ ਤਰ੍ਹਾਂ, ਫਿਰ ਇੱਕ ਕੁੰਡਾ ਉਲਟਾ, ਠੀਕ ਹੈ। ਥ੍ਰੈਡ ਅੱਗੇ 1, 2, 3, 4। ਲਾਸਟ ਤੇ ਉਸੇ ਤਰ੍ਹਾਂ ਆ ਗਏ ਜਿਵੇਂ ਆਪਣਾ ਸਟਾਰਟਿੰਗ 'ਚ ਡਿਜ਼ਾਈਨ ਆਉਂਦਾ। ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ, ਇਸ ਤਰ੍ਹਾਂ, ਠੀਕ ਹੈ। 7 ਸਲਾਈਆਂ ਕੰਪਲੀਟ ਹੋ ਗਈਆਂ, 8ਵੀਂ ਉਲਟੀ ਬਣਾਵਾਂਗੇ ਰੋਂਗ ਸਾਈਡ ਤੋਂ। 8 ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਦੀ ਆ ਗਈ 9ਵੀਂ ਸਿਲਾਈ। ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ 5 ਕੁੰਡੇ ਹੁਣ ਆਪਣੇ ਸਿੱਧੇ ਆਉਣਗੇ। 1, 2, 3, 4, 5। ਉਲਟੇ ਕੁੰਡੇ ਹੁਣ ਜਿਹੜੇ ਖਤਮ ਹੋ ਗਏ। ਜਾਲੀ ਤੇ ਜਾਲੀ ਬਣੂਗੀ, ਥ੍ਰੈਡ ਲਪੇਟ ਕੇ ਅੱਗੇ 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ ਹੀ ਰੱਖਾਂਗੇ, 4 ਕੁੰਡੇ ਸਿੱਧੇ ਬਣਾਵਾਂਗੇ। 1, 2, 3, 4। ਇੱਕ ਡਿਜ਼ਾਈਨ 12 ਕੁੰਡਿਆਂ ਦਾ ਖਤਮ ਹੋ ਗਿਆ ਆਪਣਾ ਇਸ ਤਰ੍ਹਾਂ, ਠੀਕ ਹੈ। ਡਿਜ਼ਾਈਨ ਦੁਬਾਰਾ ਸ਼ੁਰੂ ਹੋਊਗਾ, ਵਿੱਚ ਆਪਣੇ 9 ਕੁੰਡੇ ਸਿੱਧੇ ਆ ਜਾਂਦੇ ਆ। 1, 2, 3, 4, 5, ਠੀਕ ਹੈ। 4 ਇੱਧਰਲੇ ਡਿਜ਼ਾਈਨ ਦੇ, 5 ਜਦੋਂ ਆਪਣਾ ਡਿਜ਼ਾਈਨ ਸ਼ੁਰੂ ਹੋਇਆ 5 ਕੁੰਡੇ ਸਿੱਧੇ ਤਾਂ 9 ਕੁੰਡੇ ਹੋ ਗਏ। ਥ੍ਰੈਡ ਲਪੇਟ ਕੇ ਅੱਗੇ ਕਰਾਂਗੇ ਇਸ ਤਰ੍ਹਾਂ, 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਇਸ ਤਰ੍ਹਾਂ। ਥ੍ਰੈਡ ਅੱਗੇ ਹੀ ਰੱਖਾਂਗੇ, 4 ਕੁੰਡੇ ਸਿੱਧੇ ਬਣਾਵਾਂਗੇ। 1, 2, 3, 4, ਠੀਕ ਹੈ। ਫਿਰ ਆਪਣੇ ਆਉਣਗੇ 1, 2, 3, 4, 5 ਕੁੰਡੇ ਸਿੱਧੇ। ਥ੍ਰੈਡ ਅੱਗੇ, ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ 3 ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਅੱਗੇ ਹੀ ਰੱਖਾਂਗੇ। 1, 2, 3, 4, 5 ਕੁੰਡੇ ਸਿੱਧੇ। ਲਾਸਟ ਤੇ ਆਪਣੇ ਉਸੇ ਤਰ੍ਹਾਂ ਕੁੰਡੇ ਆਉਣਗੇ ਜਿਵੇਂ ਆਪਣੇ ਸਟਾਰਟਿੰਗ 'ਚ ਆਉਂਦੇ ਆ, ਠੀਕ ਹੈ। 9 ਸਲਾਈਆਂ ਕੰਪਲੀਟ ਹੋ ਗਈਆਂ, ਦੇਖੋ ਇਸ ਤਰ੍ਹਾਂ। 10ਵੀਂ ਤੇ ਲਾਸਟ ਸਿਲਾਈ ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। 10 ਸਲਾਈਆਂ ਦਾ ਆਪਣਾ ਡਿਜ਼ਾਈਨ ਆ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਜਦੋਂ ਤੁਸੀਂ ਡਿਜ਼ਾਈਨ ਨੂੰ ਸ਼ੁਰੂ ਕਰੋਗੇ ਤਾਂ ਅੱਗੇ ਜਿਹੜੀਆਂ ਤੁਹਾਨੂੰ ਸਲਾਈਆਂ ਆਪਣੇ ਆਪ ਜਿਹੜੀਆਂ ਸੌਖੀਆਂ ਲੱਗਦੀਆਂ ਜਾਣਗੀਆਂ। ਇਸ ਤਰ੍ਹਾਂ ਸਲਾਈਆਂ ਤੁਸੀਂ ਜਿਹੜੀਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ। ਮੈਂ ਇੱਥੇ ਨਾਰਮਲ ਪੱਛਮ ਹੈ ਮੇਰੇ ਕੋਲ, 10 ਨੰਬਰ ਸਲਾਈਆਂ ਤੇ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ।
ਲਓ ਜੀ, 10 ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ, ਠੀਕ ਹੈ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਆਇਆ। ਸਿੱਧੇ ਕੁੰਡੇ ਵੱਧਦੇ ਗਏ, ਉਲਟੇ ਘਟਦੇ ਗਏ ਇਸ ਤਰ੍ਹਾਂ, ਠੀਕ ਹੈ। ਤੇ ਚਲੋ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਜੇਕਰ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।